ਕਰ ਲਾ ਇੰਨੇ।
ਸਾਡੀ ਜੀ ਜਿਹੜੀ ਪੰਜਾਬ ਪੁਲਿਸ ਦੀ ਡਰਾਈਵ ਅਗੇਂਸਟ ਡਰੱਗਸ ਚੱਲ ਰਹੀ ਹੈ, ਉਸ ਦੇ ਤਹਿਤ ਹੀ ਬਠਿੰਡਾ ਪੁਲਿਸ ਦੀ ਵੀ ਕੰਟੀਨਿਊਡ ਇੱਕ ਨਸ਼ੇ ਦੇ ਖਿਲਾਫ, ਜਿਹੜੇ ਮਾੜੇ ਅਨਸਰ ਹੈ ਜਾਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲਦੀ ਰਹਿੰਦੀ ਹੈ। ਉਹਦੇ ਤਹਿਤ ਕੱਲ ਰਾਦਰ ਕੱਲ ਔਰ ਅੱਜ ਅੱਜ ਕੱਲ੍ਹ ਦੀ ਦਰਮਿਆਨੀ ਰਾਤ 'ਚ ਸਾਡੀ ਬਠਿੰਡਾ ਪੁਲਿਸ ਨੂੰ ਇੱਕ ਵਧੀਆ ਕਮਰਸ਼ੀਅਲ ਕੁਆਂਟੀਟੀ ਦੀ ਐਨਡੀਪੀਐਸ ਦੀ ਰਿਕਵਰੀ ਹੋਈ ਹੈ, ਜਦੋਂ under the supervision of S P D Ajay Ajay Gandhi, D S P Bhucho ਅ, ਪਰਵੇਸ਼ ਚੋਪੜਾ ਔਰ ਐਸਐਚਓ ਨਥਾਣਾ ਇੰਸਪੈਕਟਰ ਸੁਖਵੀਰ ਕੌਰ, ਸਾਡੀ ਇਹਨਾਂ ਦੀ ਟੀਮ ਨੂੰ ਅ, ਇੱਕ ਚਾਰ ਸੌ ਗ੍ਰਾਮ ਹੈਰੋਇਨ ਦੇ ਸ- ਦੇ ਨਾਲ ਇੱਕ ਗੱਡੀ ਅਸੀਂ ਕਨਫਿਸਕੇਟ ਕਰਕੇ ਇੱਕ ਕਮਰਸ਼ੀਅਲ ਕੁਆਂਟੀਟੀ ਦੀ ਐਨਡੀਪੀਐਸ ਦੀ ਰਿਕਵਰੀ ਕੀਤੀ। ਤੇ ਉਹਦੇ ਤਹਿਤ ਮੈਂ ਡਿਟੇਲਸ 'ਚ ਦੱਸਣਾ ਚਾਹਾਂਗੀ ਜੀ, ਅ, ਪੰਜ ਔਰ ਛੇ ਦੀ ਜਿਹੜੀ ਦਰਮਿਆਨੀ ਰਾਤ 'ਚ ਐਸਐਚਓ ਨਥਾਣਾ ਇੰਸਪੈਕਟਰ ਸੁਖਵੀਰ ਕੌਰ, ਇਹਨਾਂ ਦੀ ਟੀਮ ਨੇ ਬੱਸ ਸਟੈਂਡ ਅ, ਪਿੰਡ ਨਥਾਣਾ ਦੇ ਏਰੀਆ 'ਚ ਨਾਕਾ ਲਾਇਆ ਹੋਇਆ ਸੀ, ਜਿੱਥੇ ਉਹਨਾਂ ਨੂੰ ਇੱਕ ਗੱਡੀ ਅ, ਸ਼ੱਕੀ ਲੱਗੀ ਤੇ ਜਦੋਂ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ then ਸ਼ੀ ਕਾਲਡ ਆਪਣੇ ਮੌਕੇ ਤੇ ਆਪਣੇ ਡੀਐਸਪੀ ਭੁੱਚੋ ਪਰਵੇਸ਼ ਚੋਪੜਾ ਜੀ। ਇਹਨਾਂ ਦੀ ਹਾਜ਼ਰੀ 'ਚ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਹਦੇ 'ਚ ਤਿੰਨ ਵਿਅਕਤੀ ਸੀਗੇ। ਇੱਕ ਦਾ ਨਾਂ ਹੈਗਾ ਮਨਪ੍ਰੀਤ ਸਿੰਘ, ਇਹ ਵਾਸੀ ਹੈ ਜਗਮਲ ਵਾਲੀ, ਹਰਿਆਣਾ। ਦੂਜੇ ਦਾ ਨਾਂ ਹੈ ਜੀ ਹਰਸ਼ਪ੍ਰੀਤ ਸਿੰਘ, ਇਹ ਵਾਸੀ ਗੰਗਾਨਗਰ, ਰਾਜਸਥਾਨ ਦਾ ਹੈ ਤੇ ਤੀਜਾ ਤੀਜੇ ਦਾ ਵੀ ਮਨਪ੍ਰੀਤ ਸਿੰਘ ਹੈ, ਉਹ ਰਹਿਣ ਵਾਲਾ ਹੈ ਸਿਰਸਾ, ਜ਼ਿਲ੍ਹਾ ਹਰਿਆਣੇ ਦਾ। ਤੇ ਇਹਨਾਂ ਤੋਂ ਸਾਨੂੰ ਚਾਰ ਸੌ ਦੋ ਗ੍ਰਾਮ ਹੈਰੋਇਨ ਔਰ ਜਿਹੜੀ ਗੱਡੀ ਸੀ ਵਰਨਾ, ਉਹਦੀ ਰਿਕਵਰੀ ਹੋਈ ਹੈ। ਤੇ ਉਹਦੇ ਬਿਹਾਫ ਤੇ ਅਸੀਂ F I R number ਸਤਾਸੀ under section twenty one, sixty one, eighty five N D P S Act ਥਾਣਾ ਨਥਾਣਾ ਦਰਜ ਕੀਤਾ ਤੇ ਅੱਗੇ ਤਫਤੀਸ਼ ਜਾਰੀ ਹੈ। ਤੇ ਹੁਣ ਅਸੀਂ ਇਹਨਾਂ ਦਾ ਕੋਰਟ 'ਚ ਇਹਨਾਂ ਨੂੰ ਪੇਸ਼ ਕਰਾ ਕੇ ਰਿਮਾਂਡ ਲਵਾਂਗੇ ਤੇ ਉਹਦੇ 'ਚ ਪਤਾ ਲੱਗੇਗਾ ਕਿ ਇਹ ਜਿਹੜੀ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ, ਇਹਦੀ ਕੀ ਬੈਕਵਰਡ ਜਾਂ ਫਾਰਵਰਡ ਲਿੰਕੇਜ ਹੈ। ਹੁਣ ਤੱਕ ਦੀ ਜਿਹੜੀ ਸਾਡੀ ਪ੍ਰੀਲਿਮਿਨਰੀ ਤਫਤੀਸ਼ ਹੈ, ਉਹਦੇ 'ਚ ਪਤਾ ਲੱਗਿਆ ਹੈ ਕਿ ਜੋ ਦੋਸ਼ੀਆਂ ਨੇ ਦੱਸਿਆ ਹੈ ਕਿ ਪਿੱਛੋਂ ਤਰਨ ਤਾਰਨ ਤੋਂ ਜਿਹੜੀ ਇਹ ਹੈਰੋਇਨ ਲੈ ਕੇ ਆਏ ਸੀ ਤੇ ਅੱਗੇ ਇਹਨਾਂ ਨੇ ਛੋਟੀ ਮਾਤਰਾ 'ਚ ਇਹਨੂੰ ਵੱਖ-ਵੱਖ ਪਿੰਡਾਂ 'ਚ ਸਪਲਾਈ ਕਰਨਾ ਸੀ, but we can't confirm it yet. Remand ਲੈ ਕੇ ਅਸੀਂ ਪ੍ਰੋਪਰਲੀ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਉਹਦੇ 'ਚ ਸਾਨੂੰ ਇਹ ਕਲੈਰੀਫਾਈ ਹੋਏਗਾ। ਔਰ ਜਿਹੜੇ ਦੋਸ਼ੀ ਹੈਗੇ, ਇਹਨਾਂ 'ਚ ਇੱਕ ਮਨਪ੍ਰੀਤ ਸਿੰਘ ਹੈ ਜਿਹੜਾ ਵਾਸੀ ਜਗਮਾਲ ਵਾਲੀ, ਹਰਿਆਣਾ ਦਾ, ਇਹਦਾ ਕੋਈ ਪ੍ਰਾਇਰ ਬੈਕਗ੍ਰਾਉਂਡ ਨਹੀਂ ਹੈ ਕ੍ਰਿਮੀਨਲ। ਪਰ ਜਿਹੜੇ ਬਾਕੀ ਦੋਨੋਂ ਦੋਸ਼ੀ ਹੈ, ਹਰਸ਼ਦੀਪ ਸਿੰਘ ਔਰ ਮਨਪ੍ਰੀਤ, ਇਹਨਾਂ ਦੋਨਾਂ ਤੇ ਮਾਰਚ ਅ, ਪਿਛਲੇ ਸਾਲ ਦੋ ਹਜ਼ਾਰ ਤੇਈ 'ਚ ਸਾਡੇ ਬਠਿੰਡਾ 'ਚ ਹੀ ਥਾਣਾ ਕੋਤਵਾਲੀ 'ਚ ਐਨਡੀਪੀਐਸ ਦਾ ਇੱਕ ਮੁਕੱਦਮਾ ਆਲਰੇਡੀ ਦਰਜ ਹੈ। ਸੋ ਦੋ ਦਾ ਪ੍ਰਾਇਰ ਕ੍ਰਿਮੀਨਲ ਰਿਕਾਰਡ ਹੈ, ਇੱਕ ਦਾ ਨਹੀਂ ਹੈ। ਔਰ ਇਹ ਤਿੰਨੋਂ ਅ, ਵੀਹ ਤੋਂ ਲੈ ਕੇ ਤੀਹ ਸਾਲ ਦੀ ਏਜ ਬ੍ਰੈਕਟ 'ਚ ਫਾਲ ਕਰਦੇ। ਸੋ ਇਸ ਤਰ੍ਹਾਂ ਥਾਣਾ ਨਥਾਣਾ ਦੀ ਐਸਐਚਓ ਉਹਨਾਂ ਦੀ ਟੀਮ ਨੇ ਬੜਾ ਵਧੀਆ ਕੱਲ੍ਹ ਕੰਮ ਕੀਤਾ ਹੈ। ਔਰ ਇਸ ਦੇ ਨਾਲ ਇਹਨਾਂ ਨੇ ਇੱਕ ਮਾਰਚ ਦਾ ਜਿਹੜਾ ਮਰਡਰ ਦਾ ਐਫ ਆਈ ਆਰ ਸੀ, ਉਹਦਾ ਵੀ ਦੋਸ਼ੀ ਵਾਂਟਡ ਸੀਗਾ, ਉਹਨਾਂ ਨੂੰ ਵੀ ਇਹਨਾਂ ਦੀ ਟੀਮ ਨੇ ਅਰੈਸਟ ਕਰਕੇ ਸਕਸੈਸ ਪਾਈ ਹੈ। ਉਹ ਸੀਗਾ ਜੀ ਐਫ ਆਈ ਆਰ ਨੰਬਰ ਸਤਾਈ, ਅ, ਚੌਵੀ ਮਾਰਚ ਦੋ ਹਜ਼ਾਰ ਚੌਵੀ ਦਾ, ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ, ਤਿੰਨ ਸੌ ਛਿਆਨਵੇਂ, ਇੱਕ ਸੌ ਵੀਹ ਬੀ, ਪੀ ਐਸ ਨਥਾਣਾ। ਉਹਦੇ 'ਚ ਇੱਕ ਸੁਖਦੇਵ ਸਿੰਘ ਉਰਫ ਸੁਲਤਾਨ ਉਰਫ ਪੋਪਲਾ, ਪੁੱਤਰ ਬਲਵਿੰਦਰ ਸਿੰਘ, ਜ਼ਿਲ੍ਹਾ ਬਰਨਾਲੇ ਦਾ ਵਾਂਟਡ ਸੀਗਾ। ਇਹਨਾਂ ਨੇ ਕੱਲ੍ਹ ਇਹਨਾਂ ਦੀ ਟੀਮ ਨੇ ਉਹਨੂੰ ਵੀ ਅਰੈਸਟ ਕੀਤਾ। ਤੇ ਇਸ ਦੇ ਨਾਲ ਇੱਕ ਹੋਰ ਸਾਡੇ ਪੁਲਿਸ ਸਟੇਸ਼ਨ ਅ, ਤਲਵੰਡੀ ਸਾਬੋ ਦਾ ਵੀ ਇੱਕ ਮਰਡਰ ਅਕਿਊਜ਼ਡ ਵਾਂਟਡ ਸੀਗਾ, ਉਹਨੂੰ ਵੀ ਤਲਵੰਡੀ ਸਾਬੋ ਦੀ ਟੀਮ ਨੇ ਅਰੈਸਟ ਕੀਤਾ, ਜਿਹਦਾ ਨਾਮ ਦਰਸ਼ਨ ਸਿੰਘ ਪੁੱਤਰ ਗੁਲਜ਼ਾਰ ਸਿੰਘ ਹੈ। ਸੋ ਇਹ ਸਾਡੀ ਅੱਜ ਔਰ ਕੱਲ੍ਹ ਦੀ ਜੀ ਅਚੀਵਮੈਂਟ ਹੈ ਬਠਿੰਡਾ ਪੁਲਿਸ ਦੀ, ਔਰ ਅਸੀਂ ਇਸੇ ਤਰ੍ਹਾਂ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਤੇ ਕੁਛ ਨਾ ਕੁਛ ਕਾਰਵਾਈ ਕਰਕੇ ਆਪਣਾ ਸਾਡੀ ਟੀਮ ਵਧੀਆ ਕੰਮ ਕਰਦੀ ਰਹੇਗੀ ਤੇ ਅਸੀਂ ਨਸ਼ੇ ਔਰ ਜਿੰਨੇ ਵੀ ਮਾੜੇ ਅਨਸਰ ਹੈ ਉਹਨਾਂ ਤੇ ਕੁਛ ਨਾ ਕੁਛ ਠੱਲ੍ਹ ਪਾਉਂਦੇ ਰਹਾਂਗੇ। Thank you.